ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ ਸਟਾਰਟ-ਅੱਪ ਵੀਜ਼ਾ ਪ੍ਰੋਗਰਾਮ ਕੀਤਾ ਬੰਦ, ਉੱਦਮੀਆਂ ਲਈ ਨਵਾਂ ਪਾਇਲਟ ਪ੍ਰੋਗਰਾਮ ਹੋਵੇਗਾ ਸ਼ੁਰੂ। Home care worker P R pilot program ਤੇ ਰੋਕ, ਦੋ ਹਜ਼ਾਰ ਛੱਬੀ 'ਚ ਨਹੀਂ ਲਈਆਂ ਜਾਣਗੀਆਂ ਨਵੀਆਂ ਅਰਜ਼ੀਆਂ। ਕੈਨੇਡਾ ਦੇ ਸਟੋਰਾਂ 'ਚ ਨਕਲੀ ਨੋਟਾਂ ਦੀ ਭਾਰੀ ਆਮਦ, ਅਪਰਾਧੀ ਛੁੱਟੀਆਂ ਦੀ ਖਰੀਦਦਾਰੀ ਦਾ ਉਠਾ ਰਹੇ ਨੇ ਫਾਇਦਾ। ਮਿਸੀਸਾਗਾ ਤੇ Barmpton 'ਚੋਂ ਚੋਰੀ ਹੋਈਆਂ ਚਾਰ ਹਜ਼ਾਰ ਸੱਤ ਸੌ ਬਾਈ ਗੱਡੀਆਂ, ਪੀਲ ਰੀਜਨਲ ਪੁਲਿਸ ਵੱਲੋਂ ਇੱਕੀ ਦਸੰਬਰ ਤੱਕ ਦੇ ਅੰਕੜੇ ਜਾਰੀ। Immigration Refugees and Citizenship Canada ਦੇ ਅਨੁਸਾਰ ਕਾਰਨੀ ਸਰਕਾਰ ਨੇ ਆਪਣੇ ਸਟਾਰਟ-ਅੱਪ ਵੀਜ਼ਾ ਪ੍ਰੋਗਰਾਮ ਨੂੰ ਬੰਦ ਕਰ ਦਿੱਤਾ ਹੈ ਤੇ ਸਾਲ ਦੋ ਹਜ਼ਾਰ ਛੱਬੀ 'ਚ ਇੱਕ ਪਾਇਲਟ ਸਕੀਮ ਰਾਹੀਂ ਉੱਦਮੀਆਂ ਲਈ ਇੱਕ ਨਵਾਂ immigration ਰਾਹ ਸ਼ੁਰੂ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਹੈ। ਇਹਨਾਂ ਤਬਦੀਲੀਆਂ ਦੇ ਹਿੱਸੇ ਵਜੋਂ Immigration Refugees and Citizenship Canada ਨੇ ਸਟਾਰਟ-ਅੱਪ ਵੀਜ਼ਾ ਨਾਲ ਸੰਬੰਧਿਤ ਵਿਕਲਪਿਕ ਵਰਕ ਪਰਮਿਟ ਲਈ ਨਵੀਆਂ ਅਰਜ਼ੀਆਂ ਸਵੀਕਾਰ ਕਰਨੀਆਂ ਤੁਰੰਤ ਪ੍ਰਭਾਵ ਨਾਲ ਬੰਦ ਕਰ ਦਿੱਤੀਆਂ ਨੇ। ਇਸ ਵਿੱਚ ਸਿਰਫ ਉਹਨਾਂ ਬਿਨੈਕਾਰਾਂ ਨੂੰ ਛੋਟ ਦਿੱਤੀ ਗਈ ਹੈ ਜੋ ਪਹਿਲਾਂ ਹੀ ਕੈਨੇਡਾ 'ਚ ਨੇ ਅਤੇ ਆਪਣੇ ਮੌਜੂਦਾ ਸਟਾਰਟ-ਅੱਪ ਵੀਜ਼ਾ ਵਰਕ ਪਰਮਿਟ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਵਿਭਾਗ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਇਕੱਤੀ ਦਸੰਬਰ ਦੀ ਰਾਤ ਗਿਆਰਾਂ ਵੱਜ ਕੇ ਉਣਾਹਠ ਮਿੰਟ ਤੋਂ ਬਾਅਦ ਕੋਈ ਵੀ ਨਵੀਂ ਸਟਾਰਟ-ਅੱਪ ਵੀਜ਼ਾ ਅਰਜ਼ੀ ਸਵੀਕਾਰ ਨਹੀਂ ਕੀਤੀ ਜਾਵੇਗੀ। ਹਾਲਾਂਕਿ Immigration Refugees and Citizenship Canada ਨੇ ਕਿਹਾ ਹੈ ਕਿ ਜਿਨ੍ਹਾਂ ਬਿਨੈਕਾਰਾਂ ਨੇ ਸਾਲ ਦੋ ਹਜ਼ਾਰ ਪੱਚੀ 'ਚ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਵੈਧ ਕਮਿਟਮੈਂਟ ਸਰਟੀਫਿਕੇਟ ਪ੍ਰਾਪਤ ਕਰ ਲਿਆ ਹੈ, ਉਹ ਅਰਜ਼ੀ ਦੇਣ ਦੇ ਯੋਗ ਰਹਿਣਗੇ, ਬਸ਼ਰਤੇ ਉਹਨਾਂ ਦੀਆਂ ਅਰਜ਼ੀਆਂ ਤੀਹ ਜੂਨ ਦੋ ਹਜ਼ਾਰ ਛੱਬੀ ਤੱਕ ਜਮ੍ਹਾਂ ਕਰ ਦਿੱਤੀਆਂ ਜਾਣ। ਸਰਕਾਰ ਨੇ ਸਵੈ ਰੁਜ਼ਗਾਰ ਵਿਅਕਤੀ ਪ੍ਰੋਗਰਾਮ ਤੇ ਲੱਗੀ ਰੋਕ ਨੂੰ ਵੀ ਅਗਲੇ ਨੋਟਿਸ ਤੱਕ ਵਧਾ ਦਿੱਤਾ ਹੈ। ਇਹ ਪ੍ਰੋਗਰਾਮ ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਨਵੀਆਂ ਅਰਜ਼ੀਆਂ ਲਈ ਬੰਦ ਹੈ। Immigration Refugees and Citizenship Canada ਦੇ ਅਨੁਸਾਰ ਇਹ ਕਦਮ ਪ੍ਰਵਾਸੀ ਉੱਦਮੀਆਂ ਲਈ ਇੱਕ ਨਵੇਂ ਤੇ ਨਿਸ਼ਾਨਾਬੱਧ ਪਾਇਲਟ ਪ੍ਰੋਗਰਾਮ ਨਾਲ ਵਧਣ ਦੀ ਇੱਕ ਵਿਆਪਕ ਪ੍ਰਕਿਰਿਆ ਦਾ ਹਿੱਸਾ ਹੈ। ਇਸ ਪਾਇਲਟ ਪ੍ਰੋਗਰਾਮ ਦੇ ਹੋਰ ਵੇਰਵੇ ਦੋ ਹਜ਼ਾਰ ਛੱਬੀ 'ਚ ਐਲਾਨੇ ਜਾਣ ਦੀ ਉਮੀਦ ਹੈ। ਫੈਡਰਲ ਸਰਕਾਰ ਨੇ ਕਿਹਾ ਕਿ ਇਹਨਾਂ ਉਪਾਵਾਂ ਦਾ ਉਦੇਸ਼ ਕੈਨੇਡਾ ਦੇ ਬਿਜ਼ਨਸ immigration ਖੇਤਰ 'ਚ ਲਗਾਤਾਰ ਵਧ ਰਹੀਆਂ ਅਰਜ਼ੀਆਂ ਦੇ ਬੈਕਲੌਗ ਨੂੰ ਘਟਾਉਣਾ ਹੈ। ਇਸ ਦੇ ਨਾਲ ਹੀ ਇਹ ਯਕੀਨੀ ਬਣਾਉਣਾ ਹੈ ਕਿ ਇਹ ਪ੍ਰੋਗਰਾਮ ਦੇਸ਼ ਦੀ ਟੈਲੈਂਟ ਅਟਰੈਕਸ਼ਨ ਸਟ੍ਰੈਟਜੀ ਦੇ ਅਨੁਕੂਲ ਹੋਣ, ਜਿਵੇਂ ਕਿ ਤਾਜ਼ਾ immigration ਲੈਵਲ ਪਲਾਨ 'ਚ ਦੱਸਿਆ ਗਿਆ ਹੈ। ਭਾਰਤੀਆਂ ਸਮੇਤ ਉਹ ਵਿਦੇਸ਼ੀ ਨਾਗਰਿਕ ਜੋ ਕੈਨੇਡਾ ਦੇ home care worker immigration pilot program ਰਾਹੀਂ ਪੱਕੀ ਰਿਹਾਇਸ਼ ਹਾਸਲ ਕਰਨ ਦੀ ਉਮੀਦ ਕਰ ਰਹੇ ਸਨ, ਉਹ ਹੁਣ ਦੋ ਹਜ਼ਾਰ ਛੱਬੀ 'ਚ ਅਪਲਾਈ ਨਹੀਂ ਕਰ ਸਕਣਗੇ। ਫੈਡਰਲ ਸਰਕਾਰ ਨੇ ਨਵੀਆਂ ਅਰਜ਼ੀਆਂ ਲੈਣ ਤੇ ਕਈ ਸਾਲਾਂ ਦੀ ਰੋਕ ਲਗਾਉਣ ਦੀ ਪੁਸ਼ਟੀ ਕੀਤੀ ਹੈ। ਕੈਨੇਡਾ ਗਜ਼ਟ 'ਚ ਪ੍ਰਕਾਸ਼ਿਤ ਮੰਤਰੀ ਪੱਧਰ ਦੇ ਨਿਰਦੇਸ਼ਾਂ 'ਚ immigration ਵਿਭਾਗ ਨੇ ਕਿਹਾ ਹੈ ਕਿ ਉਹ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੋਂ ਤੀਹ ਮਾਰਚ ਦੋ ਹਜ਼ਾਰ ਤੀਹ ਤੱਕ home care worker immigration pilot child care ਅਤੇ home care worker immigration pilot home support ਦੇ ਤਹਿਤ ਕੋਈ ਵੀ ਨਵੀਂ ਅਰਜ਼ੀ ਸਵੀਕਾਰ ਨਹੀਂ ਕਰੇਗਾ। ਇਸ ਐਲਾਨ ਤੋਂ ਪਹਿਲਾਂ ਉਮੀਦ ਕੀਤੀ ਜਾ ਰਹੀ ਸੀ ਕਿ ਦੋਵੇਂ ਪਾਇਲਟ ਪ੍ਰੋਗਰਾਮ ਦੋ ਹਜ਼ਾਰ ਛੱਬੀ ਦੀਆਂ ਬਸੰਤ ਰੁੱਤ 'ਚ ਦੁਬਾਰਾ ਖੁੱਲ੍ਹਣਗੇ। ਇਹ ਦੋ ਪਾਇਲਟ ਪ੍ਰੋਗਰਾਮ ਪਹਿਲੀ ਵਾਰ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਖੋਲ੍ਹੇ ਗਏ ਸਨ ਤੇ ਇਹਨਾਂ ਰਾਹੀਂ ਅਰਜ਼ੀਆਂ ਤੀਹ ਮਾਰਚ ਦੋ ਹਜ਼ਾਰ ਛੱਬੀ ਤੱਕ ਲਈਆਂ ਜਾਣੀਆਂ ਤੈਅ ਸਨ। ਇਹਨਾਂ ਦੀ ਮੰਗ ਬਹੁਤ ਜ਼ਿਆਦਾ ਸੀ। ਪਹਿਲੇ ਹੀ ਦਿਨ ਕੁਝ ਘੰਟਿਆਂ ਦੇ ਅੰਦਰ ਦੋਵਾਂ ਸ਼੍ਰੇਣੀਆਂ 'ਚ ਅਰਜ਼ੀਆਂ ਦਾ ਕੋਟਾ ਪੂਰਾ ਹੋ ਗਿਆ, ਜੋ ਦੇਖਭਾਲ ਨਾਲ ਸੰਬੰਧਿਤ ਨੌਕਰੀਆਂ ਰਾਹੀਂ ਪੱਕੀ ਰਿਹਾਇਸ਼ ਲੈਣ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਭਾਰੀ ਦਿਲਚਸਪੀ ਨੂੰ ਦਰਸਾਉਂਦਾ ਹੈ। ਇਹ ਪ੍ਰੋਗਰਾਮ ਉਹਨਾਂ ਵਰਕਰਾਂ ਨੂੰ ਸਿੱਧੀ ਪੀਆਰ ਦੇਣ ਦਾ ਰਸਤਾ ਦਿੰਦੇ ਨੇ ਜਿਨ੍ਹਾਂ ਕੋਲ ਕੈਨੇਡਾ 'ਚ ਹੋਮ ਕੇਅਰ ਜਾਂ ਚਾਈਲਡ ਕੇਅਰ ਦੀਆਂ ਨੌਕਰੀਆਂ ਦੇ ਆਫਰ ਨੇ। ਇਸ ਦੇ ਤਹਿਤ ਯੋਗ ਹੋਣ ਲਈ ਬਿਨੈਕਾਰ ਨੂੰ ਕੁਝ ਬੁਨਿਆਦੀ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਸਨ, ਜਿਸ ਵਿੱਚ ਸਿੱਖਿਆ, ਭਾਸ਼ਾ ਦੀ ਮੁਹਾਰਤ ਅਤੇ ਕੰਮ ਦਾ ਤਜਰਬਾ ਜਾਂ ਸਿਖਲਾਈ ਸ਼ਾਮਲ ਸੀ। ਇਸ ਵਿੱਚ ਘੱਟੋ-ਘੱਟ ਹਾਈ ਸਕੂਲ ਡਿਪਲੋਮਾ, ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ 'ਚ ਮੁਹਾਰਤ ਦਾ ਸਬੂਤ, ਹੋਮ ਕੇਅਰ ਜਾਂ ਚਾਈਲਡ ਕੇਅਰ 'ਚ ਸੰਬੰਧਿਤ ਕੰਮ ਦਾ ਤਜਰਬਾ ਜਾਂ ਸਿਖਲਾਈ ਅਤੇ ਯੋਗ ਕੇਅਰ ਕਿੱਤੇ 'ਚ ਵੱਧ ਵੈਧ ਨੌਕਰੀ ਦਾ ਆਫਰ ਹੋਣਾ ਲਾਜ਼ਮੀ ਸੀ। ਫੈਡਰਲ ਸਰਕਾਰ ਜਾਰੀ ਕੀਤੇ ਜਾਣ ਵਾਲੇ ਪੀਆਰ ਵੀਜ਼ਿਆਂ ਦੀ ਗਿਣਤੀ ਨੂੰ ਕੰਟਰੋਲ ਕਰਨ ਲਈ ਹਰੇਕ ਪਾਇਲਟ ਅਧੀਨ ਅਰਜ਼ੀਆਂ ਤੇ ਸਾਲਾਨਾ ਸੀਮਾ ਲਗਾਉਂਦੀ ਹੈ। ਇਹ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਹੁੰਦਾ ਹੈ। ਪਾਇਲਟ ਪ੍ਰੋਗਰਾਮ ਖਤਮ ਹੋਣ ਤੋਂ ਪਹਿਲਾਂ ਪੰਜ ਸਾਲਾਂ ਤੱਕ ਚੱਲ ਸਕਦੇ ਨੇ। ਜਿਹੜੇ ਪ੍ਰੋਗਰਾਮ ਸਫਲ ਮੰਨੇ ਜਾਂਦੇ ਨੇ, ਉਹਨਾਂ ਨੂੰ ਬਾਅਦ 'ਚ ਸਥਾਈ immigration ਰਸਤਿਆਂ 'ਚ ਬਦਲਿਆ ਜਾ ਸਕਦਾ ਹੈ। ਨਵੀਆਂ ਅਰਜ਼ੀਆਂ ਰੋਕਣ ਦੇ ਫੈਸਲੇ ਦੀ ਵਿਆਖਿਆ ਕਰਦੇ ਹੋਏ Immigration Refugees and Citizenship Canada ਨੇ ਕਿਹਾ ਕਿ ਇਹ ਰੋਕ ਅਰਜ਼ੀਆਂ ਦੀ ਮਾਤਰਾ ਨੂੰ ਸੰਭਾਲਣ 'ਚ ਮਦਦ ਕਰੇਗੀ। ਵਿਭਾਗ ਨੇ ਕਿਹਾ ਕਿ ਇਹ ਕਦਮ ਸੰਭਾਵੀ ਬਿਨੈਕਾਰਾਂ ਤੇ ਉਹਨਾਂ ਦੇ ਪਰਿਵਾਰਾਂ ਲਈ ਨਿਰਾਸ਼ਾਜਨਕ ਲੱਗ ਸਕਦਾ ਹੈ, ਪਰ ਉਹਨਾਂ ਕਿਹਾ ਕਿ ਇਹ ਪੈਂਡਿੰਗ ਕੇਸਾਂ ਨੂੰ ਹੋਰ ਵਧਣ ਤੋਂ ਰੋਕੇਗਾ ਅਤੇ immigration ਨੂੰ ਸਥਿਰ ਪੱਧਰ ਤੇ ਵਾਪਸ ਲਿਆਉਣ ਦੇ ਯਤਨਾਂ 'ਚ ਸਹਾਇਤਾ ਕਰੇਗਾ। ਰਿਟੇਲ ਸੈਕਟਰ 'ਚ ਬਹੁਤ ਹੀ ਉੱਚ ਗੁਣਵੱਤਾ ਵਾਲੇ ਨਕਲੀ ਕੈਨੇਡੀਅਨ ਨੋਟਾਂ ਦੀ ਵੱਧਦੀ ਗਿਣਤੀ ਨੇ ਚਿੰਤਾ ਵਧਾ ਦਿੱਤੀ ਹੈ। ਰਿਟੇਲ ਕੌਂਸਲ ਆਫ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਕਿ ਵੀਹ ਡਾਲਰ, ਪੰਜਾਹ ਡਾਲਰ ਅਤੇ ਸੌ ਡਾਲਰ ਦੇ ਨਕਲੀ ਨੋਟ ਹੁਣ ਬਹੁਤ ਵੱਡੀ ਗਿਣਤੀ 'ਚ ਚੱਲ ਰਹੇ ਨੇ। ਇਹ ਨੋਟ ਇੰਨੇ ਅਸਲੀ ਲੱਗਦੇ ਨੇ ਕਿ ਸਿਖਲਾਈ ਪ੍ਰਾਪਤ ਸਟਾਫ ਲਈ ਵੀ ਇਹਨਾਂ ਦੀ ਪਛਾਣ ਕਰਨਾ ਮੁਸ਼ਕਲ ਹੋ ਰਿਹਾ ਹੈ, ਖਾਸ ਕਰਕੇ ਅਜਿਹੇ ਸਮੇਂ ਜਦੋਂ ਛੁੱਟੀਆਂ ਦੀ ਖਰੀਦਦਾਰੀ ਦਾ ਸੀਜ਼ਨ ਸਿਖਰ ਤੇ ਹੈ। ਤਾਜ਼ਾ ਰਾਸ਼ਟਰੀ ਅੰਕੜਿਆਂ ਅਨੁਸਾਰ ਚੋਰੀ ਅਤੇ ਧੋਖਾਧੜੀ ਕਾਰਨ ਕਾਰੋਬਾਰਾਂ ਨੂੰ ਸਾਲਾਨਾ ਲਗਭਗ ਨੌਂ ਅਰਬ ਡਾਲਰ ਦਾ ਨੁਕਸਾਨ ਹੁੰਦਾ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੇ ਪੂਰੇ ਸਾਲ ਦੇ ਮੁਕਾਬਲੇ ਸਿਰਫ ਇੱਕ ਮਹੀਨੇ 'ਚ ਹੀ ਵੱਧ ਨਕਲੀ ਨੋਟਾਂ ਦੀ ਪਛਾਣ ਕੀਤੀ ਹੈ। ਮੀਡੀਆ ਰਿਪੋਰਟ ਮੁਤਾਬਕ ਨਕਲੀ ਨੋਟ ਬਣਾਉਣ ਵਾਲੇ ਇੰਨੇ ਮਾਹਿਰ ਹੋ ਗਏ ਨੇ ਕਿ ਹੁਣ ਪੇਸ਼ੇਵਰਾਂ ਲਈ ਵੀ ਇਹਨਾਂ ਦਾ ਪਤਾ ਲਗਾਉਣਾ ਲਗਭਗ ਅਸੰਭਵ ਹੋ ਗਿਆ ਹੈ। ਇਹ ਜਾਣਕਾਰੀ ਰਿਟੇਲ ਕੌਂਸਲ ਆਫ ਕੈਨੇਡਾ ਦੇ ਕਿਊਬਿਕ ਡਿਵੀਜ਼ਨ ਦੇ ਪ੍ਰਧਾਨ ਮਿਸ਼ੇਲ ਰੋਸ਼ੇਟ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਅਸੀਂ ਹਾਲ ਹੀ 'ਚ ਬਹੁਤ ਉੱਚ ਗੁਣਵੱਤਾ ਵਾਲੇ ਨਕਲੀ ਨੋਟਾਂ ਦੀ ਵਾਪਸੀ ਦੇਖੀ ਹੈ। ਉਹ ਬਹੁਤ ਹੀ ਭਰੋਸੇਯੋਗ ਲੱਗਦੇ ਨੇ, ਤੁਸੀਂ ਉਹਨਾਂ ਨੂੰ ਅਸਲੀ ਤੋਂ ਵੱਖ ਨਹੀਂ ਕਰ ਸਕਦੇ। ਹੋਲੋਗ੍ਰਾਮ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈ। ਇਸ ਦਾ ਮਤਲਬ ਹੈ ਕਿ ਅਸੀਂ ਬਹੁਤ ਹੀ ਸੰਗਠਿਤ ਅਤੇ ਯੋਜਨਾਬੱਧ ਅਪਰਾਧੀਆਂ ਦਾ ਸਾਹਮਣਾ ਕਰ ਰਹੇ ਹਾਂ। ਰੋਸ਼ੇਟ ਨੇ ਅੱਗੇ ਕਿਹਾ ਕਿ ਬਦਕਿਸਮਤੀ ਨਾਲ ਨਕਲੀ ਨੋਟ ਚਲਾਉਣ ਲਈ ਇਹ ਸਭ ਤੋਂ ਢੁਕਵਾਂ ਸਮਾਂ ਹੈ।
ਕਿਉਂਕਿ ਸਟੋਰਾਂ 'ਚ ਬਹੁਤ ਭੀੜ ਹੁੰਦੀ ਹੈ। ਇਹ ਸਾਲ ਦਾ ਸਭ ਤੋਂ ਮਹੱਤਵਪੂਰਨ ਸਮਾਂ ਹੈ ਜਦੋਂ ਇੱਕੋ ਸਮੇਂ ਇੰਨੇ ਸਾਰੇ ਲੋਕ ਖਰੀਦਦਾਰੀ ਕਰ ਰਹੇ ਹੁੰਦੇ ਨੇ, ਤਾਂ ਫਰਕ ਕਰਨਾ ਤੇ ਕਿਸੇ ਗੜਬੜ ਨੂੰ ਪਛਾਣਨਾ ਹੋਰ ਵੀ ਮੁਸ਼ਕਲ ਹੋ ਜਾਂਦਾ ਹੈ। ਉਹਨਾਂ ਇਹ ਕਿਹਾ ਕਿ ਸਮੱਸਿਆ ਦੀ ਪੂਰੀ ਗੰਭੀਰਤਾ ਦਾ ਅਜੇ ਪਤਾ ਨਹੀਂ ਲੱਗ ਸਕਿਆ। ਰੋਸ਼ੇਟ ਖਪਤਕਾਰਾਂ ਅਤੇ ਵਪਾਰੀਆਂ ਦੋਵਾਂ ਨੂੰ ਸੁਚੇਤ ਰਹਿਣ ਦੀ ਅਪੀਲ ਕਰ ਰਹੇ ਨੇ। ਉਹਨਾਂ ਕਿਹਾ ਕਿ ਜਿੰਨੇ ਜ਼ਿਆਦਾ ਲੋਕ ਜਾਗਰੂਕ ਹੋਣਗੇ, ਉਨਾ ਹੀ ਅਸੀਂ ਇਹਨਾਂ ਨਕਲੀ ਨੋਟਾਂ ਦੇ ਫੈਲਾਅ ਨੂੰ ਰੋਕਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਉਹ ਸਿਆਸਤਦਾਨਾਂ ਨੂੰ ਇਸ ਸਮੱਸਿਆ ਨਾਲ ਨਜਿੱਠਣ ਲਈ ਪੁਲਿਸ ਬਲਾਂ ਨੂੰ ਹੋਰ ਸਰੋਤ ਮੁਹੱਈਆ ਕਰਵਾਉਣ ਦੀ ਵੀ ਅਪੀਲ ਕਰ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਫੈਡਰਲ ਅਤੇ ਸੂਬਾਈ ਸਰਕਾਰਾਂ ਨੂੰ ਸਖਤ ਕਦਮ ਚੁੱਕਣ ਦੀ ਅਪੀਲ ਕਰ ਰਹੇ ਹਾਂ, ਕਿਉਂਕਿ ਅਸੀਂ ਸੰਗਠਿਤ ਸਮੂਹਾਂ ਦੀ ਗੱਲ ਕਰ ਰਹੇ ਹਾਂ, ਇਸ ਵਿੱਚ ਅਕਸਰ ਹਿੰਸਾ ਵੀ ਸ਼ਾਮਲ ਹੁੰਦੀ ਹੈ। ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਇੱਕ ਅਸਲੀ ਜ਼ਿੰਮੇਵਾਰੀ ਹੈ, ਕਿਉਂਕਿ ਜਿਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉਹ ਸਿਰਫ ਵਿਗੜਦੀ ਹੀ ਹੈ। ਹਾਲਾਂਕਿ ਰੋਸ਼ੇਟ ਨੇ ਰਿਟੇਲ ਸੈਕਟਰ 'ਚ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ ਲਈ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਨੂੰ ਨਵੀਆਂ ਸ਼ਕਤੀਆਂ ਦੇਣ ਦੇ ਕਾਰਨੀ ਸਰਕਾਰ ਦੇ ਫੈਸਲੇ ਦਾ ਸਵਾਗਤ ਕੀਤਾ। ਸਾਲ ਦੋ ਹਜ਼ਾਰ ਪੱਚੀ ਖਤਮ ਹੋ ਰਿਹਾ ਹੈ ਤੇ ਕੈਨੇਡਾ 'ਚ ਵੱਖ-ਵੱਖ ਅਪਰਾਧਕ ਵਾਰਦਾਤਾਂ ਦੇ ਅੰਕੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਗੱਡੀ ਚੋਰੀ ਦੀਆਂ ਵਾਰਦਾਤਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਮਿਸੀਸਾਗਾ ਅਤੇ Barmpton 'ਚ ਇੱਕੀ ਦਸੰਬਰ ਤੱਕ ਸਾਂਝੇ ਤੌਰ ਤੇ ਚਾਰ ਹਜ਼ਾਰ ਸੱਤ ਸੌ ਬਾਈ ਗੱਡੀਆਂ ਚੋਰੀ ਹੋਈਆਂ ਤੇ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਲੋਕਾਂ ਨੇ ਮਾਮੂਲੀ ਤੌਰ ਤੇ ਸੁੱਖ ਦਾ ਸਾਹ ਲਿਆ, ਜਦੋਂ ਪੈਂਹਠ ਸੌ ਤੋਂ ਵੱਧ ਗੱਡੀਆਂ ਚੋਰੀ ਹੋਈਆਂ ਸਨ। ਪੀਲ ਰੀਜਨਲ ਪੁਲਿਸ ਦੇ ਅੰਕੜਿਆਂ ਮੁਤਾਬਕ ਮਿਸੀਸਾਗਾ ਚੋਂ ਦੋ ਹਜ਼ਾਰ ਅੱਠ ਸੌ ਅਠੱਤੀ ਤੇ Barmpton ਚੋਂ ਇੱਕ ਹਜ਼ਾਰ ਅੱਠ ਸੌ ਸਤਾਹਠ ਕਾਰਾਂ ਚੋਰੀ ਹੋਈਆਂ, ਪਰ ਇਸ ਦੇ ਨਾਲ ਹੀ ਪੀਲ ਪੁਲਿਸ ਨਾਲ ਸੰਬੰਧਿਤ ਨੌਂ ਵਾਰਦਾਤਾਂ ਟੋਰਾਂਟੋ, ਦੋ ਕੈਲਡਨ, ਤਿੰਨ ਓਕਵਿਲ ਅਤੇ ਇੱਕ ਇੱਕ ਬਰਲਿੰਗਟਨ ਤੇ ਮਾਰਖਮ ਵਿਖੇ ਵਾਪਰੀਆਂ। ਗੱਡੀ ਚੋਰੀ ਦੇ ਕੁੱਲ ਮਾਮਲਿਆਂ 'ਚੋਂ ਪੀਲ ਰੀਜਨਲ ਪੁਲਿਸ ਤਿੰਨ ਹਜ਼ਾਰ ਇਕਤਾਲੀ ਦੀ ਗੁੱਥੀ ਸੁਲਝਾਉਣ 'ਚ ਸਫਲ ਰਹੀ, ਜਦਕਿ ਇੱਕ ਸੌ ਚਾਲੀ ਦੀ ਪੜਤਾਲ ਚੱਲ ਰਹੀ ਹੈ। ਇਸ ਤੋਂ ਇਲਾਵਾ ਇੱਕ ਹਜ਼ਾਰ ਪੰਜ ਸੌ ਇਕਤਾਲੀ ਮਾਮਲੇ ਅਣਸੁਲਝੇ ਕਰਾਰ ਦਿੱਤੇ ਗਏ। ਚੋਰੀ ਹੋਈਆਂ ਗੱਡੀਆਂ 'ਚੋਂ ਤਿੰਨ ਹਜ਼ਾਰ ਤਿੰਨ ਸੌ ਸਤਾਹਠ ਕਾਰਾਂ ਸਨ, ਜਦਕਿ ਅੱਠ ਸੌ ਉਣਾਸੀ ਪਿਕਅਪ ਟਰੱਕ ਅਤੇ ਦੋ ਸੌ ਸੋਲਾਂ ਨੂੰ ਹੋਰ ਗੱਡੀਆਂ ਦੀ ਸ਼੍ਰੇਣੀ 'ਚ ਮੰਨਿਆ ਗਿਆ ਹੈ। ਪੀਲ ਰੀਜਨ 'ਚ ਸਭ ਤੋਂ ਵੱਧ ਗੱਡੀ ਚੋਰੀ ਦੇ ਮਾਮਲੇ Airport Road, Bloor Street, Byward Drive, Bramalea Road, Britannia Road, Burnhamthorpe Road, City Centre Drive, Courtney Park Drive, Derry Road, Dixie Road, Dundas Street, Great Lakes Drive, Hurontario Street ਆਦਿ ਉੱਤੇ ਦੇਖਣ ਨੂੰ ਸਾਹਮਣੇ ਆਏ। ਮੌਜੂਦਾ ਵਰ੍ਹੇ ਦੇ ਮਹੀਨਾਵਾਰ ਅੰਕੜਿਆਂ ਤੇ ਝਾਤ ਮਾਰੀ ਜਾਵੇ ਤਾਂ ਜਨਵਰੀ ਦੌਰਾਨ ਕਾਰ ਚੋਰ ਚਾਰ ਸੌ ਸੈਂਤੀ ਗੱਡੀਆਂ ਲੈ ਗਏ, ਜਦਕਿ ਫਰਵਰੀ 'ਚ ਅੰਕੜਾ ਤਿੰਨ ਸੌ ਚੌਂਤੀ ਦਰਜ ਕੀਤਾ ਗਿਆ। ਮਾਰਚ 'ਚ ਤਿੰਨ ਸੌ ਨੱਬੇ ਵਾਰਦਾਤਾਂ ਸਾਹਮਣੇ ਆਈਆਂ ਤੇ ਅਪ੍ਰੈਲ 'ਚ ਤਿੰਨ ਸੌ ਬਹੱਤਰ ਗੱਡੀਆਂ ਚੋਰੀ ਹੋਈਆਂ। ਮਈ 'ਚ ਅੰਕੜਾ ਮੁੜ ਵਧਿਆ ਤੇ ਕਾਰ ਚੋਰ ਚਾਰ ਸੌ ਵੀਹ ਗੱਡੀਆਂ ਚੋਰੀ ਕਰਨ 'ਚ ਸਫਲ ਰਹੇ, ਜਦਕਿ ਜੂਨ ਦੇ ਵਿੱਚ ਚਾਰ ਸੌ ਇਕੱਤੀ ਤੇ ਪੁੱਜ ਗਿਆ। ਗਰਮੀ ਦੇ ਮੌਸਮ 'ਚ ਚੋਰੀ ਕੁਝ ਜ਼ਿਆਦਾ ਹੀ ਸਰਗਰਮ ਨਜ਼ਰ ਆਈ ਅਤੇ ਜੁਲਾਈ 'ਚ ਚਾਰ ਸੌ ਬਾਹਠ ਗੱਡੀਆਂ ਵੱਖ-ਵੱਖ ਥਾਵਾਂ ਤੋਂ ਚੋਰੀ ਹੋਈਆਂ। ਇਸ ਤੋਂ ਮਗਰੋਂ ਗੱਡੀ ਚੋਰੀ ਦੀਆਂ ਵਾਰਦਾਤਾਂ ਵਧਣ ਦੇ ਸਿਲਸਿਲੇ ਤੇ ਠੱਲ ਪਈ ਤੇ ਅਗਸਤ ਦੌਰਾਨ ਚਾਰ ਸੌ ਸੱਤ ਵਾਰਦਾਤਾਂ ਦਰਜ ਕੀਤੀਆਂ ਗਈਆਂ। ਸਤੰਬਰ 'ਚ ਮਾਮੂਲੀ ਕਮੀ ਨਾਲ ਚਾਰ ਸੌ ਦੋ ਵਾਰਦਾਤਾਂ ਵਾਪਰੀਆਂ, ਜਦਕਿ ਅਕਤੂਬਰ 'ਚ ਮੁੜ ਵਾਧਾ ਹੋਇਆ ਤੇ ਗੱਡੀ ਚੋਰੀ ਦੇ ਚਾਰ ਸੌ ਛੱਤੀ ਮਾਮਲੇ ਸਾਹਮਣੇ ਆਏ। ਇਸੇ ਤਰ੍ਹਾਂ ਨਵੰਬਰ ਮਹੀਨੇ ਦੌਰਾਨ ਤਿੰਨ ਸੌ ਅਠਾਸੀ ਵਾਰਦਾਤਾਂ ਵਾਪਰੀਆਂ ਤੇ ਦਸੰਬਰ ਦੀ ਪਹਿਲੀ ਤਰੀਕ ਤੋਂ ਇੱਕੀ ਤਰੀਕ ਤੱਕ ਦੋ ਸੌ ਤਰਤਾਲੀ ਗੱਡੀਆਂ ਪੀਲ ਰੀਜਨ 'ਚੋਂ ਚੋਰੀ ਹੋਈਆਂ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ 'ਚੋਂ ਮਹਿੰਗੀਆਂ ਗੱਡੀਆਂ ਚੋਰੀ ਕਰਕੇ ਵਿਦੇਸ਼ ਭੇਜਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕਰਦਿਆਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਤਿੰਨ ਸੌ ਛੇ ਗੱਡੀਆਂ ਬਰਾਮਦ ਕੀਤੀਆਂ। ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਕਿਹਾ ਹੈ ਕਿ ਭਾਰਤ ਨਾਲ ਮੁਕਤ ਵਪਾਰ ਸਮਝੌਤੇ ਲਈ ਗੱਲਬਾਤ ਸ਼ੁਰੂ ਕਰਨ ਵਰਗੇ ਕਦਮ ਚੁੱਕਣਾ ਉਹਨਾਂ ਦੇ ਦੇਸ਼ ਦੇ ਹਿੱਤ 'ਚ ਹੈ ਤੇ ਅਜਿਹੀਆਂ ਪਹਿਲ ਕਦਮੀਆਂ ਦਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੀ ਸਤਿਕਾਰ ਕਰਦੇ ਨੇ। ਸਰਕਾਰੀ ਪ੍ਰਸਾਰਕ C B C ਨੂੰ ਦਿੱਤੇ ਇੱਕ ਸਾਲਾਨਾ ਇੰਟਰਵਿਊ 'ਚ ਕਾਰਨੀ ਨੇ ਕਿਹਾ ਕਿ ਟਰੰਪ ਇਸ ਗੱਲ ਦਾ ਸਤਿਕਾਰ ਕਰਦੇ ਨੇ ਕਿ U A E Canada 'ਚ ਸੱਤਰ ਅਰਬ ਕੈਨੇਡੀਅਨ ਡਾਲਰ ਨਿਵੇਸ਼ ਕਰਨਾ ਚਾਹੁੰਦਾ ਹੈ। ਉਹ ਇਸ ਗੱਲ ਦਾ ਸਤਿਕਾਰ ਕਰਦੇ ਨੇ ਕਿ ਅਸੀਂ ਭਾਰਤ ਨਾਲ ਵਪਾਰਕ ਗੱਲਬਾਤ ਸ਼ੁਰੂ ਕੀਤੀ ਹੈ, ਚੀਨ ਨਾਲ ਸਬੰਧ ਸੁਧਾਰ ਰਹੇ ਹਾਂ ਤੇ ਯੂਰਪ ਨਾਲ ਆਪਣੇ ਸੁਰੱਖਿਆ ਸਬੰਧਾਂ ਨੂੰ ਹੋਰ ਗੂੜ੍ਹਾ ਕਰ ਰਹੇ ਹਾਂ। ਇਸ ਸੰਦਰਭ 'ਚ ਉਹਨਾਂ ਅੱਗੇ ਕਿਹਾ ਕਿ ਇਹ ਸਾਰੇ ਕਦਮ ਕੈਨੇਡਾ ਦੇ ਹਿੱਤ 'ਚ ਨੇ। ਉਹਨਾਂ ਨੇ ਭਾਰਤ, ਚੀਨ, ਯੂਰਪੀਅਨ ਯੂਨੀਅਨ, ਯੂਨਾਈਟਿਡ ਕਿੰਗਡਮ ਅਤੇ ਹੋਰਾਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਅਸੀਂ ਅਮਰੀਕਾ ਉੱਤੇ ਬਹੁਤ ਜ਼ਿਆਦਾ ਨਿਰਭਰ ਹਾਂ। ਅਸੀਂ ਉਸ ਰਿਸ਼ਤੇ ਨੂੰ ਕਾਇਮ ਰੱਖਦੇ ਹੋਏ ਹੋਰਾਂ ਨਾਲ ਵੀ ਸਬੰਧ ਵਧਾਉਣਾ ਚਾਹੁੰਦੇ ਹਾਂ। ਸਾਨੂੰ ਬਿਲਕੁਲ ਹੋਰਨਾਂ ਨਾਲ ਸਬੰਧ ਵਧਾਉਣ ਦੀ ਲੋੜ ਹੈ। ਕਾਰਨੀ ਨੇ ਇਸੇ ਸਾਲ ਮਾਰਚ 'ਚ ਪ੍ਰਧਾਨ ਮੰਤਰੀ ਵਜੋਂ ਅਹੁਦਾ ਸੰਭਾਲਿਆ ਸੀ ਤੇ ਭਾਰਤ ਨਾਲ ਸਬੰਧਾਂ ਨੂੰ ਹੌਲੀ-ਹੌਲੀ ਮੁੜ ਲੀਹ ਤੇ ਲਿਆਉਣ ਦਾ ਸੰਕੇਤ ਦਿੱਤਾ ਸੀ। ਜੂਨ 'ਚ ਕਨਾਨਾਸਕਿਸ ਵਿਖੇ ਹੋਏ ਜੀ ਸੱਤ ਨੇਤਾਵਾਂ ਦੇ ਸਿਖਰ ਸੰਮੇਲਨ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਉਹਨਾਂ ਦੀ ਅਹਿਮ ਮੁਲਾਕਾਤ ਹੋਈ। ਇਹ ਏਜੰਡਾ ਪਿਛਲੇ ਮਹੀਨੇ ਜੋਹਾਨਸਬਰਗ 'ਚ ਜੀ ਵੀਹ ਸਿਖਰ ਸੰਮੇਲਨ ਦੌਰਾਨ ਹੋਈ ਮੁੜ ਮੁਲਾਕਾਤ 'ਚ ਸਪਸ਼ਟ ਹੋਇਆ, ਜਿਸ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਕਿ ਭਾਰਤ ਅਤੇ ਕੈਨੇਡਾ ਨੇੜਲੇ ਭਵਿੱਖ 'ਚ ਇੱਕ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਲਈ ਗੱਲਬਾਤ ਸ਼ੁਰੂ ਕਰਨਗੇ। ਕਾਰਨੀ ਨੇ ਮੋਦੀ ਦਾ ਭਾਰਤ ਆਉਣ ਦਾ ਸੱਦਾ ਸਵੀਕਾਰ ਕਰ ਲਿਆ ਹੈ ਤੇ ਇਹ ਦੌਰਾ ਅਗਲੇ ਸਾਲ ਦੀ ਪਹਿਲੀ ਤਿਮਾਹੀ 'ਚ ਹੋਣ ਦੀ ਉਮੀਦ ਹੈ। ਉਸ ਸਮੇਂ ਕੈਨੇਡੀਅਨ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਜਾਰੀ ਕੀਤੇ ਗਏ ਬਿਆਨ 'ਚ ਕਿਹਾ ਗਿਆ ਸੀ ਕਿ ਵਪਾਰ ਸਮਝੌਤਾ ਮਜ਼ਬੂਤ ਆਰਥਿਕ ਆਧਾਰ ਵਜੋਂ ਕੰਮ ਕਰੇਗਾ ਅਤੇ ਦੋ ਹਜ਼ਾਰ ਤੀਹ ਤੱਕ ਦੁਵੱਲੇ ਵਪਾਰ ਨੂੰ ਦੁੱਗਣਾ ਕਰਕੇ ਸੱਤਰ ਅਰਬ ਕੈਨੇਡੀਅਨ ਡਾਲਰ ਤੱਕ ਪਹੁੰਚਾਉਣ 'ਚ ਮਦਦ ਕਰੇਗਾ। ਸਬ ਡਿਵੀਜ਼ਨ ਪਾਤੜਾਂ ਅਧੀਨ ਆਉਂਦੇ ਪਿੰਡ ਮੌਲਵੀਵਾਲਾ ਦੇ ਪੰਜ ਸਾਲ ਪਹਿਲਾਂ ਰੁਜ਼ਗਾਰ ਦੀ ਭਾਲ 'ਚ ਕੈਨੇਡਾ ਗਏ ਮਾਪਿਆਂ ਦੇ ਇਕੱਲੇ ਪੁੱਤ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਪਿੰਡ ਮੌਲਵੀਵਾਲਾ ਦੇ ਵਸਨੀਕ ਅਮਰ ਸਿੰਘ ਦਾ ਪੁੱਤਰ ਕਰਨਵੀਰ ਸਿੰਘ ਸੰਧੂ ਕੈਨੇਡਾ ਦੇ Surrey 'ਚ ਟਰਾਲਾ ਚਲਾਉਂਦਾ ਸੀ। ਕਰੀਬ ਮਹੀਨਾ ਪਹਿਲਾਂ ਉਸ ਦਾ ਟਰਾਲਾ ਹਾਦਸਾਗ੍ਰਸਤ ਹੋ ਗਿਆ। ਹਾਦਸੇ ਮਗਰੋਂ ਕਰਨਵੀਰ ਸਿੰਘ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਗਿਆ, ਜਿਸ ਕਾਰਨ ਵੀਹ ਦਸੰਬਰ ਨੂੰ ਜਦੋਂ ਉਹ ਘਰ ਵਿੱਚ ਸੁੱਤਾ ਹੋਇਆ ਸੀ ਤਾਂ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ। ਉਸ ਦੇ ਨਾਲ ਰਹਿੰਦੀ ਉਸ ਦੀ ਭੈਣ ਸਰਬਜੀਤ ਕੌਰ ਨੂੰ ਇਸ ਬਾਰੇ ਉਦੋਂ ਪਤਾ ਲੱਗਾ ਜਦੋਂ ਉਹ ਕੰਮ ਤੇ ਜਾਣ ਲੱਗੀ। ਉਸ ਨੇ ਆਪਣੇ ਭਰਾ ਨੂੰ ਉਠਾਉਣ ਲਈ ਆਵਾਜ਼ ਮਾਰੀ, ਪਰ ਕਰਨਵੀਰ ਸਿੰਘ ਦਾ ਸਰੀਰ ਬਿਲਕੁਲ ਠੰਡਾ ਪਿਆ ਸੀ। ਉਸ ਨੇ ਤੁਰੰਤ ਐਂਬੂਲੈਂਸ ਸੱਦੀ, ਪਰ ਉਦੋਂ ਤੱਕ ਕਰਨਵੀਰ ਸਿੰਘ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੀ ਮਾਂ ਮਨਜੀਤ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਪੁੱਤਰ ਦਾ ਫੋਨ ਆਇਆ ਸੀ ਤੇ ਗੱਲ ਹੋਈ ਸੀ ਤੇ ਸਭ ਠੀਕ ਸੀ। ਪਰਿਵਾਰ ਨੇ ਇਹ ਵੀ ਦੱਸਿਆ ਕਿ ਕਰਨਵੀਰ ਨੂੰ ਵਿਦੇਸ਼ ਭੇਜਣ ਲਈ ਆਪਣੀ ਕੁਝ ਜ਼ਮੀਨ ਵੀ ਵੇਚੀ ਗਈ ਸੀ। ਪਰਿਵਾਰ ਤੇ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਰਨਵੀਰ ਸਿੰਘ ਦਾ ਮ੍ਰਿਤਕ ਸਰੀਰ ਭਾਰਤ ਲਿਆਉਣ 'ਚ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਆਪਣੀ ਮਾਤ ਭੂਮੀ ਤੇ ਕੀਤਾ ਜਾ ਸਕੇ। ਪਿੰਡ ਦੇ ਲੋਕਾਂ ਅਤੇ ਉਸ ਦੇ ਅਧਿਆਪਕਾਂ ਨੇ ਕਰਨਵੀਰ ਨੂੰ ਇੱਕ ਹੋਣਹਾਰ ਮਿਹਨਤੀ ਨੌਜਵਾਨ ਦੱਸਿਆ। ਉਸ ਦੀ ਮੌਤ ਤੋਂ ਬਾਅਦ ਪੂਰੇ ਪਿੰਡ 'ਚ ਸੋਗ ਦੀ ਲਹਿਰ ਹੈ।
ਕੈਨੇਡੀਅਨ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਸ ਨੇ ਸਿੰਗਲ ਯੂਜ਼ ਪਲਾਸਟਿਕ ਮਨਾਹੀ ਨਿਯਮਾਂ 'ਚ ਸੋਧ ਕੀਤੀ ਹੈ, ਜਿਸ ਤਹਿਤ ਸਿੰਗਲ ਯੂਜ਼ ਪਲਾਸਟਿਕ ਦੀਆਂ ਛੇ ਸ਼੍ਰੇਣੀਆਂ ਤੇ ਨਿਰਯਾਤ ਤੇ ਲਗਾਈ ਜਾਣ ਵਾਲੀ ਪ੍ਰਸਤਾਵਿਤ ਪਾਬੰਦੀ ਨੂੰ ਹਟਾ ਦਿੱਤਾ ਗਿਆ ਹੈ। ਸਰਕਾਰ ਨੇ ਸਵੀਕਾਰ ਕੀਤਾ ਕਿ ਨਿਰਯਾਤ ਤੇ ਪਾਬੰਦੀ ਲਗਾਉਣ ਨਾਲ ਵਿਸ਼ਵ ਪੱਧਰੀ ਪਲਾਸਟਿਕ ਪ੍ਰਦੂਸ਼ਣ ਨੂੰ ਘਟਾਉਣ 'ਚ ਕੋਈ ਖਾਸ ਮਦਦ ਨਹੀਂ ਮਿਲੇਗੀ, ਜਦਕਿ ਇਸ ਨਾਲ ਦੇਸ਼ ਦੇ ਨਿਰਮਾਤਾਵਾਂ ਨੂੰ ਭਾਰੀ ਆਰਥਿਕ ਨੁਕਸਾਨ ਹੋ ਸਕਦਾ ਹੈ। ਪਲਾਸਟਿਕ ਅਤੇ ਰਬੜ ਉਤਪਾਦਾਂ ਦੀਆਂ ਤਕਨੀਕਾਂ 'ਚ ਮਾਹਿਰ company Symphony Environmental Technologies P L C ਦੇ ਇੱਕ ਬਿਆਨ ਅਨੁਸਾਰ ਨੀਤੀ 'ਚ ਕੀਤੇ ਗਏ ਇਸ ਬਦਲਾਅ 'ਚ ਆਕਸੋ ਡੀਗ੍ਰੇਡੇਬਲ ਜਾਂ ਆਕਸੋ ਬਾਇਓਡੀਗ੍ਰੇਡੇਬਲ ਪਲਾਸਟਿਕ ਤੇ ਪੂਰਨ ਪਾਬੰਦੀ ਸ਼ਾਮਲ ਨਹੀਂ ਹੈ। ਸਿੰਫਨੀ ਦੇ ਸੀਈਓ ਮਾਈਕਲ ਲੌਰੀਅਰ ਨੇ ਕਿਹਾ ਕਿ ਕੈਨੇਡਾ ਦਾ ਇਹ ਫੈਸਲਾ ਉਸੇ ਗੱਲ ਦੀ ਪੁਸ਼ਟੀ ਕਰਦਾ ਹੈ ਜੋ ਅਸੀਂ ਹਮੇਸ਼ਾ ਕਹੀ ਹੈ, ਪਲਾਸਟਿਕ ਤੇ ਪਾਬੰਦੀ ਲਗਾਉਣ ਨਾਲ ਪ੍ਰਦੂਸ਼ਣ ਘੱਟ ਨਹੀਂ ਹੁੰਦਾ, ਪਰ ਉਹਨਾਂ ਵਿੱਚ ਸੁਧਾਰ ਕਰਨ ਨਾਲ ਹੁੰਦਾ ਹੈ। ਇਹ ਫੈਸਲਾ ਇੱਕ ਜੀ ਸੱਤ ਦੇਸ਼ ਵੱਲੋਂ ਆਇਆ ਹੈ, ਜੋ ਕਿ ਇਸ ਦਿਸ਼ਾ 'ਚ ਬਹੁਤ ਹੀ ਮਹੱਤਵਪੂਰਨ ਕਦਮ ਹੈ। ਕੰਪਨੀ ਦਾ ਦਾਅਵਾ ਹੈ ਕਿ ਉਸ ਦੀ ਡੀ ਟੂ ਡਬਲਿਊ ਆਕਸੋ ਬਾਇਓਡੀਗ੍ਰੇਡੇਬਲ ਤਕਨੀਕ ਅਜਿਹੇ ਪਲਾਸਟਿਕ ਲਈ ਵਾਤਾਵਰਣ ਪੱਖੋਂ ਸੁਰੱਖਿਅਤ ਰਸਤਾ ਪ੍ਰਦਾਨ ਕਰਦੀ ਹੈ ਜੋ ਕੂੜਾ ਇਕੱਠਾ ਕਰਨ ਵਾਲੇ ਸਿਸਟਮ ਤੋਂ ਬਾਹਰ ਰਹਿ ਜਾਂਦੇ ਨੇ। ਇਹ ਤਕਨੀਕ ਅੰਤਰਰਾਸ਼ਟਰੀ ਮਿਆਰਾਂ ਤੇ ਖਰੀ ਉਤਰੀ ਹੈ ਤੇ ਖੁੱਲ੍ਹੇ ਵਾਤਾਵਰਣ 'ਚ ਪਲਾਸਟਿਕ ਦੇ ਗਲਣ ਦੀ ਸਮਰੱਥਾ ਨੂੰ ਸਾਬਤ ਕਰਦੀ ਹੈ। ਕੈਨੇਡਾ ਦਾ ਇਹ ਫੈਸਲਾ ਸਿੰਗਲ ਯੂਜ਼ ਪਲਾਸਟਿਕ ਨਿਯਮਾਂ ਦੇ ਸਬੰਧ 'ਚ ਇੱਕ ਜੀ ਸੱਤ ਦੇਸ਼ ਵੱਲੋਂ ਨੀਤੀ 'ਚ ਕੀਤਾ ਗਿਆ ਵੱਡਾ ਬਦਲਾਅ ਹੈ। ਇਹ ਫੈਸਲਾ ਨਿਰਮਾਤਾਵਾਂ ਤੇ ਪੈਣ ਵਾਲੇ ਆਰਥਿਕ ਪ੍ਰਭਾਵਾਂ ਨੂੰ ਧਿਆਨ 'ਚ ਰੱਖਦਿਆਂ ਲਿਆ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਮੰਨਿਆ ਗਿਆ ਹੈ ਕਿ ਨਿਰਯਾਤ ਤੇ ਪਾਬੰਦੀ ਵਿਸ਼ਵ ਵਿਆਪੀ ਪਲਾਸਟਿਕ ਪ੍ਰਦੂਸ਼ਣ ਨੂੰ ਹੱਲ ਕਰਨ 'ਚ ਸੀਮਤ ਭੂਮਿਕਾ ਨਿਭਾਉਂਦੀ ਹੈ। ਇਹ ਸੋਧ ਖਾਸ ਤੌਰ ਤੇ ਨਿਯਮਾਂ ਦੇ ਨਿਰਯਾਤ ਸੰਬੰਧੀ ਸਬੰਧਾਂ ਨੂੰ ਪ੍ਰਭਾਵਿਤ ਕਰਦੀ ਹੈ, ਜਦਕਿ ਸਿੰਗਲ ਯੂਜ਼ ਪਲਾਸਟਿਕ ਪ੍ਰਬੰਧਨ ਦੇ ਹੋਰ ਪਹਿਲੂਆਂ ਵਾਂਗ ਹੀ ਲਾਗੂ ਰਹਿਣਗੇ। ਕੈਨੇਡਾ ਦੀ ਫੈਡਰਲ ਸਰਕਾਰ ਨੇ ਈਰਾਨ ਸਰਕਾਰ ਦੇ ਚਾਰ ਸੀਨੀਅਰ ਅਧਿਕਾਰੀਆਂ ਤੇ ਨਵੀਆਂ ਪਾਬੰਦੀਆਂ ਲਗਾ ਦਿੱਤੀਆਂ ਨੇ। ਵਿਦੇਸ਼ ਮਾਮਲਿਆਂ ਦੇ ਮੰਤਰੀ ਅਨੀਤਾ ਆਨੰਦ ਨੇ ਇੱਕ ਬਿਆਨ 'ਚ ਇਸ ਦਾ ਐਲਾਨ ਕੀਤਾ। ਆਨੰਦ ਨੇ ਬਿਆਨ 'ਚ ਕਿਹਾ ਕਿ ਇਹ ਚਾਰੇ ਵਿਅਕਤੀ ਈਰਾਨੀ ਸੀਨੀਅਰ ਅਧਿਕਾਰੀ ਨੇ ਜੋ ਈਰਾਨ 'ਚ ਵੱਡੇ ਪੱਧਰ ਤੇ ਨਿਯਮਿਤ ਮਨੁੱਖੀ ਅਧਿਕਾਰਾਂ ਦੀ ਉਲੰਘਣਾ 'ਚ ਸ਼ਾਮਲ ਰਹੇ ਨੇ ਤੇ ਦਮਨਕਾਰੀ ਨੀਤੀਆਂ ਨੂੰ ਲਾਗੂ ਕਰਨ ਤੇ ਨਿਰਦੇਸ਼ ਦੇਣ 'ਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਅਕਤੂਬਰ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਕੈਨੇਡਾ ਨੇ ਈਰਾਨੀ ਅਧਿਕਾਰੀਆਂ ਅਤੇ ਸੰਸਥਾਵਾਂ ਵਿਰੁੱਧ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਇਲਜ਼ਾਮਾਂ ਅਧੀਨ ਅਠਾਰਾਂ ਵਾਰ ਪਾਬੰਦੀਆਂ ਲਗਾਈਆਂ ਨੇ। ਇਸ ਨਾਲ ਪਾਬੰਦੀ ਲਗਾਏ ਗਏ ਈਰਾਨੀ ਅਧਿਕਾਰੀਆਂ ਦੀ ਗਿਣਤੀ ਦੋ ਸੌ ਦਸ ਤੇ ਸੰਸਥਾਵਾਂ ਦੀ ਗਿਣਤੀ ਦੋ ਸੌ ਚੁਰੰਜਾ ਹੋ ਗਈ ਹੈ। ਆਨੰਦ ਨੇ ਅੱਗੇ ਕਿਹਾ ਕਿ ਈਰਾਨ 'ਚ ਵਿਰੋਧ ਪ੍ਰਦਰਸ਼ਨਾਂ ਤੇ ਅਸਹਿਮਤੀ ਨੂੰ ਦਬਾਉਣਾ ਜਾਰੀ ਹੈ, ਜੋ ਅੰਤਰਰਾਸ਼ਟਰੀ ਮਨੁੱਖੀ ਅਧਿਕਾਰਾਂ ਦੇ ਵਾਅਦਿਆਂ ਦੀ ਉਲੰਘਣਾ ਹੈ। ਸੁਰੱਖਿਆ ਬਲਾਂ, ਜਿਨ੍ਹਾਂ ਵਿੱਚ ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕੋਰ ਵੀ ਸ਼ਾਮਲ ਹੈ, ਨੇ ਪ੍ਰਦਰਸ਼ਨਾਂ ਨੂੰ ਦਬਾਉਣ ਲਈ ਬਹੁਤ ਜ਼ਿਆਦਾ ਬਲ ਵਰਤਿਆ ਹੈ। ਦੋ ਹਜ਼ਾਰ ਬਾਰਾਂ 'ਚ ਕੈਨੇਡਾ ਨੇ ਈਰਾਨ ਨੂੰ ਸਟੇਟ ਇਮਿਊਨਿਟੀ ਐਕਟ ਅਧੀਨ ਅੱਤਵਾਦ ਦਾ ਸਮਰਥਕ ਰਾਜ ਐਲਾਨਿਆ ਸੀ। ਇਸ ਨਾਲ Justice for Victims of Terrorism Act ਅਧੀਨ ਪੀੜਤਾਂ ਨੂੰ ਈਰਾਨ ਵੱਲੋਂ ਸਮਰਥਿਤ ਅੱਤਵਾਦੀ ਕਾਰਵਾਈਆਂ ਕਾਰਨ ਹੋਏ ਨੁਕਸਾਨ ਲਈ ਸਿਵਲ ਮੁਕੱਦਮੇ ਦਾਇਰ ਕਰਨ ਦਾ ਅਧਿਕਾਰ ਮਿਲਦਾ ਹੈ, ਭਾਵੇਂ ਉਹ ਕਾਰਵਾਈ ਦੁਨੀਆ 'ਚ ਕਿਤੇ ਵੀ ਵਾਪਰੀ ਹੋਵੇ। ਇਹ ਨਵੀਆਂ ਪਾਬੰਦੀਆਂ ਈਰਾਨ 'ਚ ਜਾਰੀ ਮਨੁੱਖੀ ਅਧਿਕਾਰਾਂ ਦੀ ਸਥਿਤੀ ਤੇ ਕੈਨੇਡਾ ਦੇ ਸਖਤ ਰੁਖ ਨੂੰ ਦਰਸਾਉਂਦੀਆਂ ਨੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੇ startupvisa ਪ੍ਰੋਗਰਾਮ ਕੀਤਾ ਬੰਦ, ਉੱਦਮੀਆਂ ਲਈ ਨਵਾਂ ਪਾਇਲਟ ਪ੍ਰੋਗਰਾਮ ਹੋਵੇਗਾ ਸ਼ੁਰੂ। Home care worker P R pilot program ਤੇ ਰੋਕ, ਦੋ ਹਜ਼ਾਰ ਛੱਬੀ 'ਚ ਨਹੀਂ ਲਈਆਂ ਜਾਣਗੀਆਂ ਨਵੀਆਂ ਅਰਜ਼ੀਆਂ। ਕੈਨੇਡਾ ਦੇ ਸਟੋਰਾਂ 'ਚ ਨਕਲੀ ਨੋਟਾਂ ਦੀ ਭਾਰੀ ਆਮਦ, ਅਪਰਾਧੀ ਛੁੱਟੀਆਂ ਦੀ ਖਰੀਦਦਾਰੀ ਦਾ ਉਠਾ ਰਹੇ ਨੇ ਫਾਇਦਾ। ਮਿਸੀਸਾਗਾ ਤੇ Barmpton 'ਚੋਂ ਚੋਰੀ ਹੋਈਆਂ ਚਾਰ ਹਜ਼ਾਰ ਸੱਤ ਸੌ ਬਾਈ ਗੱਡੀਆਂ, ਪੀਲ ਰੀਜਨਲ ਪੁਲਿਸ ਵੱਲੋਂ ਇੱਕੀ ਦਸੰਬਰ ਤੱਕ ਦੇ ਅੰਕੜੇ ਜਾਰੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.